ਚੁਗਲੀ। ਦੁਨੀਆ ਦਾ ਦਸਤੂਰ ਬੜਾ ਅਨੋਖਾ ਏ, ਦੁਨੀਆ ਦਾ ਦਸਤੂਰ ਬੜਾ ਅਨੋਖਾ ਏ, ਚੁਗਲੀ ਕਰਨ ਦਾ ਸਵਾਦ ਵਾਹਵਾ ਚੋਖਾ ਏ। ਦੂਜੇ ਦੀ ਫੱਟੀ ਪੋਚਣ ਲਈ ਕਾਹਲੀ ਕਾਹਲੀ ਕਰਦੇ ਨੇ, ਦੂਜੇ ਦੀ ਫੱਟੀ ਪੋਚਣ ਲਈ ਕਾਹਲੀ ਕਾਹਲੀ ਕਰਦੇ ਨੇ, ਆਪਣੀ ਫੱਟੀ ਤੇ ਕੀ ਲਿਖਿਆ ਕਦੀ ਗੌਰ ਨਾ ਕਰਦੇ ਨੇ। ਲਹਿਜੇ ਵਿੱਚ ਬਦਤਮੀਜ਼ੀ ਤੇ ਚਿਹਰੇ ਤੇ ਨਕਾਬ ਲਗਾਈ ਫਿਰਦੇ ਨੇ, ਖੁਦ ਦੇ ਖਾਤੇ ਖਰਾਬ ਨੇ ਉਹ ਮੇਰਾ ਹਿਸਾਬ ਲਾਈ ਫਿਰਦੇ ਨੇ। ਅੱਜ ਕੱਲ੍ਹ ਫੋਨ ਨੇ ਚੁਗਲੀ ਨੂੰ ਆਸਾਨ ਬਣਾ ਦਿੱਤਾ ਏ, ਅੱਜ ਕੱਲ੍ਹ ਫੋਨ ਨੇ ਚੁਗਲੀ ਨੂੰ ਆਸਾਨ ਬਣਾ ਦਿੱਤਾ ਏ, ਘਰਾਂ 'ਚ ਫਸਾਦ ਪਾਉਣ ਲਈ ਨਵਾਂ ਰਾਹ ਬਣਾ ਦਿੱਤਾ ਏ। ਸੱਪ ਦੇ ਦੰਦ, ਬਿੱਛੂ ਦੇ ਡੰਗ ਤੇ ਬੰਦੇ ਦੇ ਮਨ 'ਚ ਕਿੰਨਾ ਜ਼ਹਿਰ। ਸੱਪ ਦੇ ਦੰਦ, ਬਿੱਛੂ ਦੇ ਡੰਗ ਤੇ ਬੰਦੇ ਦੇ ਮਨ 'ਚ ਕਿੰਨਾ ਜ਼ਹਿਰ, ਜੇ ਤੁਸੀਂ ਜਾਣਦੇ ਹੋ ਤਾਂ ਕਰ ਦਿਓ ਜੱਗ ਜ਼ਾਹਿਰ। ਨਿੱਤ ਨਵੀਂ ਖਿਚੜੀ ਪਕਾਉਂਦੇ ਨੇ ਆਪਣਾ ਆਖਣ ਵਾਲੇ, ਜ਼ਿੰਦਗੀ ਦਾ ਸਵਾਦ ਖਰਾਬ ਕਰ ਜਾਂਦੇ ਨੇ ਚੁਗਲੀ ਕਰਨ ਵਾਲੇ। ਚੰਗੇ ਨੇ ਸਾਰੇ ਪਰ ਅਸੀਂ ਚੰਗਾ ਬਣਨਾ ਛੱਡ ਦਿੱਤਾ, ਚੰਗੇ ਨੇ ਸਾਰੇ ਪਰ ਅਸੀਂ ਚੰਗਾ ਬਣਨਾ ਛੱਡ ਦਿੱਤਾ, ਬਹੁਤ ਕਰ ਲਈਆਂ ਕਦਰਾਂ, ਭੈੜੇ ਰਿਸ਼ਤਿਆਂ ਨੂੰ ਦਿਮਾਗੋਂ ਕੱਢ ਦਿੱਤਾ। ਕੰਨਾਂ ਦੇ ਕੱਚੇ ਲੋਕ ਚੁਗਲੀਆਂ ਪਿੱਛੇ ਲੱਗ ਜਾਂਦੇ, ਰੱਬ ਵਰਗੇ ਰਿਸ਼ਤਿਆਂ ਨੂੰ ਠੋਕਰ ਮਾਰ ਭੰਨ ਦਿੰਦੇ। ਡਰ ਲੱਗਦਾ ਉਹਨਾਂ ਲੋਕਾਂ ਤੋਂ ਜਿਨ੍ਹਾਂ ਦੇ ਮੂੰਹ ਤੇ ਮਿਠਾਸ ਹੋਵੇ, ਡਰ ਲੱਗਦਾ ਉਹਨਾਂ ਲੋਕਾਂ ਤੋਂ ਜਿਨ੍ਹਾਂ ਦੇ ਮੂੰਹ ਤੇ ਮਿਠਾਸ ਹੋਵੇ, ਮਿਲਣਾ ਜੀ ਹਜ਼ੂਰੀ ਨਾਲ ਪਰ ਮਨ ਵਿੱਚ ਭਰੀ ਜ਼ਹਿਰ ਹੋਵੇ। ਇੱਕ ਅਪ੍ਰੈਲ ਨੂੰ ਤਾਂ ਲੋਕ ਐਵੇਂ ਬਦਨਾਮ ਕਰਦੇ ਨੇ, ਇੱਕ ਅਪ੍ਰੈਲ ਨੂੰ ਤਾਂ ਐਵੇਂ ਲੋਕ ਬਦਨਾਮ ਕਰਦੇ ਨੇ, ਮੂਰਖ ਬਣਾਉਣ ਵਾਲੇ ਕਦੀ ਤਰੀਕਾ ਨਹੀਂ ਉਡੀਕਦੇ ਨੇ। ਦੂਰ ਜਾਣ ਦੀ ਲੋੜ ਨਹੀਂ, ਦੂਰ ਜਾਣ ਦੀ ਲੋੜ ਨਹੀਂ, ਜੜ ਜੜ ਵੱਢਣ ਵਾਲੇ ਬਹੁਤ ਨੇੜੇ। ਸੱਚ ਉੱਜੜਦਾ ਦੇਖਿਆ ਮੈਂ ਝੂਠ ਦੇ ਵਸਦੇ ਡੇਰੇ। ਗੱਲ ਯਾਦ ਰੱਖੋ, ਉਹ ਬੰਦਾ ਖਤਰਨਾਕ ਨਹੀਂ ਜਿਹੜਾ ਉੱਚੀ ਬੋਲਦਾ। ਯਾਦ ਰੱਖੋ, ਉਹ ਬੰਦਾ ਖਤਰਨਾਕ ਨਹੀਂ ਜਿਹੜਾ ਉੱਚੀ ਬੋਲਦਾ, ਖਤਰਨਾਕ ਉਹੀ ਹੈ ਜਿਹੜਾ ਕੰਨਾਂ ਦੇ ਵਿੱਚ ਬੋਲਦਾ। ਬਦਤਮੀਜ਼ ਇਨਸਾਨ ਤੋਂ ਤਾਂ ਸਿਰਫ ਹਾਰ ਹੀ ਮੰਨ ਸਕਦੇ, ਭਾਵੇਂ ਆਵਾਜ਼ ਦਮਦਾਰ ਹੋਵੇ, ਪਰ ਕੁੱਤੇ ਤੋਂ ਵਧੀਆ ਨਹੀਂ ਭੌਂਕ ਸਕਦੇ।
ਫਸਲ ਰੰਗ ਬਦਲੇ ਤਾਂ ਫਸਲ ਵੱਢ ਦਿਓ, ਫਸਲ ਰੰਗ ਬਦਲੇ ਤਾਂ ਫਸਲ ਵੱਢ ਦਿਓ, ਇਨਸਾਨ ਰੰਗ ਬਦਲੇ ਤਾਂ ਉਸ ਨੂੰ ਛੱਡ ਦਿਓ। ਚੁਗਲਖੋਰ ਜੇ ਨਾ ਹੋਣ ਜਹਾਨ ਅੰਦਰ, ਝਗੜਾ ਪਵੇ ਨਾ ਕਿਸੇ ਮਕਾਨ ਅੰਦਰ। ਦੁੱਖ ਜੇ ਕੋਈ ਇੱਕ ਦੂਜੇ ਦਾ ਵੰਡ ਲਵੇ, ਫਰਕ ਰਹਿੰਦਾ ਨਹੀਂ ਭਗਵਾਨ ਤੇ ਇਨਸਾਨ ਅੰਦਰ। ਆਖਰੀ ਲਾਈਨਾਂ ਨੇ, ਨੀਵੇਂ ਰਹਿ ਕੇ ਚੱਲ ਬੰਦਿਆ, ਨੀਵੇਂ ਰਹਿ ਕੇ ਚੱਲ ਬੰਦਿਆ, ਸਮੇਂ ਦੀ ਸੱਟ ਕਰਾਰੀ ਏ। ਆਪਣੇ ਦਮ ਤੇ ਜਿਉਣਾ ਮਾੜਾ ਨਹੀਂ, ਪਰ ਬਹੁਤੀ ਮੈਂ ਵੀ ਮਾੜੀ ਏ, ਬਹੁਤੀ ਮੈਂ ਵੀ ਮਾੜੀ ਏ। Thank you very much.
ਬਹੁਤ ਵਧੀਆ।